ਪਿਆਰ ਨਹੀਂ ਰਹਿ ਗਿਆ ਮਹਾਰਾਜ ਨਾਲ, ਕੇਸਾਂ ਨਾਲ ਪਿਆਰ ਨਹੀਂ ਰਹਿ ਗਿਆ, ਦਸਤਾਰ ਨਾਲ ਚੁੰਨੀ ਦੇ ਨਾਲ ਪਿਆਰ ਘਟਦਾ ਜਾ ਰਿਹਾ ਏ। ਮੈਨੂੰ ਇੱਕ ਮਾਫੀ ਦਿਓ ਤੁਸੀਂ ਸਾਰੇ ਆ, ਆਪਾਂ ਗੁਰਦੁਆਰਾ ਸਾਹਿਬ ਆਏ ਤੇ ਤਕਰੀਬਨ ਮੇਰੇ ਸਮੇਤ ਸਾਰਿਆਂ ਦੇ ਹੱਥ 'ਚ ਮੋਬਾਈਲ ਆ, ਹੈਗਾ ਨਾ ਮਹਿੰਗਾ ਮੋਬਾਈਲ। ਤੇ ਮੈਨੂੰ ਮਾਫੀ ਦਿਓ, ਸਾਰੀ ਜਖਣਾ ਇਹੋ ਹੀ ਪੁੱਟਣ ਦਿਆ, ਆਖੋ ਸਤਨਾਮ। ਤੇ ਜਦੋਂ ਵੀ ਆਪਾਂ ਅਰਦਾਸ ਕਰਦੇ ਨਾ, ਇਹਨੂੰ ਨਹੀਂ ਭੁਲਾਉਂਦੇ, ਦੋਵਾਂ ਹੱਥਾਂ 'ਚ ਇਹੀ ਹੁੰਦਾ ਵਾ। ਤੇ ਜਦੋਂ ਮੱਥਾ ਟੇਕਣਗੇ ਤੇ ਇਹਨੂੰ ਵਿੱਚ ਲੈ ਕੇ ਦੋਵਾਂ ਹੱਥਾਂ ਦੇ ਤੇ ਇਦਾਂ ਮੱਥਾ ਟੇਕਣਗੇ ਵੀ ਸੱਚੇ ਪਾਤਸ਼ਾਹ ਆ ਨਾ ਕਿਤੇ ਗਲੋਂ ਲਵੇ, ਨਾਲ ਹੀ ਰਵੇ, ਆਖੋ ਸਤਨਾਮ। ਨਹੀਂ ਤੇ ਬੰਦਾ ਕਹਿੰਦਾ ਸਮਾਗਮ 'ਚ ਚੱਲੇ, ਇਹਨੂੰ ਘਰੇ ਰੱਖ ਦੋ, ਆਪਾਂ ਕਿਹੜਾ ਗੱਲ ਕਰਨੀ ਇੱਥੇ ਜਾਂ ਕਿਸੇ ਨੂੰ ਮੈਸੇਜ ਕਰਨਾ, ਆਪਾਂ ਤੇ ਰਸ ਲੈਣਾ। ਪਰ ਇਹਦੇ ਵਿੱਚ ਜਿਹੜਾ ਬੰਬ ਹੈ ਨਾ, ਉਹ ਘਰੇ ਨਹੀਂ ਰੱਖਣਾ, ਇਹਨੂੰ ਕੋਲੇ ਰੱਖਣਾ ਵਾ। ਮਾਫੀ ਦਿਓ, ਅੱਜ ਮੈਂ ਜਿੰਨੀ ਕੁ ਉਮਰ ਤੁਸੀਂ ਮੇਰੇ ਵੱਡੇ ਆਪਣੇ, ਇਸ ਚੀਜ਼ ਨੇ ਬਹੁਤਾ ਨੁਕਸਾਨ ਕਰਤਾ ਸਾਡੀ ਆਉਣ ਵਾਲੀ ਜਨਰੇਸ਼ਨ ਦਾ, ਬਹੁਤ ਜ਼ਿਆਦਾ ਮਾਰੂ ਅਸਰ। ਸਮੈਕ ਤੇ ਛੁੱਟ ਜਾਂਦੀ, ਇਹ ਨਹੀਂ ਜੇ ਛੁੱਟਦਾ। ਆਓ ਆਪਾਂ ਵੀ ਉਸ ਸਿੱਖ ਰਾਜ ਦੇ ਥੋੜ੍ਹੇ ਜਿਹੇ ਸੋਹਿਲੇ ਗਾ ਕੇ ਤੁਹਾਡੀਆਂ ਖੁਸ਼ੀਆਂ ਲੈਣੀਆਂ, ਥੋੜ੍ਹਾ ਜਿਹਾ ਆਓ ਜੁੜੀਏ, ਇਕਾਗਰਤਾ ਬਣਾਈਏ, ਕਿਉਂਕਿ ਦੁੱਧ ਨੂੰ ਜਾਗ ਲੱਗੇ ਤੇ ਉਹਦੇ ਚੋਂ ਕਈ ਪਦਾਰਥ ਨਿਕਲਦੇ, ਆਖੋ ਸਤਨਾਮ। ਦਸਤਗੀਰ ਨੇ ਮਹਾਰਾਜ ਜੀ ਨੂੰ ਪੁੱਛਿਆ ਸੀ, ਬਾਬਾ ਰੱਬ ਤੋਂ ਪਹਿਲਾਂ ਕੀ ਹੈ, ਰੱਬ ਰਹਿੰਦਾ ਕਿੱਥੇ ਹੈ, ਰੱਬ ਕੰਮ ਕੀ ਕਰਦਾ? ਉੱਥੇ ਸਵਾਲ ਮਹਾਰਾਜ ਨੇ ਬੜੇ ਸੋਹਣੇ ਤਰੀਕੇ ਨਾਲ ਇਹਨਾਂ ਦਾ ਹੱਲ ਕੀਤਾ ਕਿ ਇੱਕ ਤੋਂ ਪਹਿਲਾਂ ਜ਼ੀਰੋ ਹੈ, ਰੱਬ ਤੋਂ ਪਹਿਲਾਂ ਕੁਛ ਨਹੀਂ, ਜ਼ੀਰੋ ਹੀ ਹੈ। ਅਰਬਦ ਨਰਬਦ ਧੁੰਦੂਕਾਰਾ, ਸਾਰੇ ਪਾਸੇ ਹਨੇਰਾ ਹੀ ਹਨੇਰਾ ਸੀ, ਇੱਕ ਤੋਂ ਪਹਿਲਾਂ ਜ਼ੀਰੋ ਹੈ, ਉਹ ਰਹਿੰਦਾ ਕਿੱਥੇ ਹੈ? ਮਹਾਰਾਜ ਨੇ ਸਮੁੰਦਰ ਦੁੱਧ ਮੰਗਾਇਆ, ਕਹਿੰਦੇ ਪੀਰ ਜੀ ਦੁੱਧ 'ਚ ਕੀ ਹੈ? ਕਹਿੰਦੇ ਕੁਛ ਵੀ ਨਹੀਂ। ਭਾਂਡਾ ਬੜੀ ਰੂਹ ਨਾਲ ਸਾਫ਼ ਕਰਕੇ ਦੁੱਧ ਪਾਇਆ ਏ। ਮਹਾਰਾਜ ਕਹਿੰਦੇ ਇਹਦੇ ਵਿੱਚ ਕੁਛ ਹੈ। ਪੀਰ ਹੈਰਾਨ ਹੋਇਆ, ਬਾਬਾ ਮੇਰੇ ਚੇਲਿਆਂ ਚੰਗੀ ਤਰ੍ਹਾਂ ਸਾਫ਼ ਕਰਕੇ ਭਾਂਡਾ ਦੁੱਧ ਪਾਇਆ, ਇਹਦੇ 'ਚ ਕੁਝ ਨਹੀਂ ਹੈ। ਮਹਾਰਾਜ ਸਾਹਿਬ ਕਹਿੰਦੇ ਇਹਦੇ 'ਚ ਕੁਝ ਹੈ, ਗੱਲ ਡੂੰਘੀ। ਕਹਿੰਦੇ ਫਿਰ ਬਾਬਾ ਦਿਖਾ ਦੇ ਇਹਦੇ 'ਚ ਕੀ ਆ, ਅਸੀਂ ਤੇ ਬੜੀ ਸਾਫ਼ ਸਫਾਈ ਨਾਲ ਦੁੱਧ ਪਾਇਆ ਛਕਣ ਲਈ। ਮਹਾਰਾਜ ਕਹਿੰਦੇ ਛਕਣਾ ਨਹੀਂ ਅਸੀਂ, ਆਖੋ ਸਤਨਾਮ ਸ੍ਰੀ। ਤੁਹਾਨੂੰ ਵਿਖਾਉਣਾ ਚਾਹੁੰਦੇ ਆ ਇਸ ਦੁੱਧ ਦੇ ਵਿੱਚ ਦਹੀਂ ਹੈ, ਪਨੀਰ ਹੈ, ਮੱਖਣ ਹੈ, ਦੇਸੀ ਘਿਓ ਹੈ, ਬਰਫੀਆਂ, ਲੱਡੂ, ਇਹਦੇ 'ਚ ਪ੍ਰਕਾਸ਼ ਵੀ ਹੈ, ਦੀਵਾ ਜਗਦਾ ਜੋਤ ਨਾ ਘਿਓ ਨਾ। ਪੀਰ ਹੱਸ ਪਿਆ, ਕਹਿੰਦੇ ਬਾਬਾ ਇਹ ਤੇ ਮੈਨੂੰ ਵੀ ਪਤਾ ਏ। ਫਿਰ ਕਹਿੰਦੇ ਬਹਿਸ ਦਾ ਕਾਹਤੋਂ, ਕਿੰਨਾ ਚਿਰ ਹੋ ਗਿਆ ਤੂੰ ਬਹਿਸਦਾ ਏ, ਤੈਨੂੰ ਇਹੋ ਤੇ ਪੁੱਛਿਆ ਵੀ ਦੁੱਧ 'ਚ ਕੀ, ਤੂੰ ਕਹਿੰਦਾ ਕੱਖ ਨਹੀਂ ਹੈ।
ਹੁਣ ਆਉਣ ਵਾਲੀ ਸਾਡੀ ਪੀੜ੍ਹੀ ਇਹੋ ਹੀ ਕਹਿੰਦੀ, ਨਿਤਨੇਮ 'ਚ ਕੀ ਹੈ, ਗੁਰਦੁਆਰੇ 'ਚ ਕੀ ਹੈ, ਕਥਾ ਸੁਣ ਕੇ ਕੀ ਮਿਲਦਾ ਏ, ਇਹੀ ਕਹਿੰਦੇ ਨਾ। ਸਵਾਲ ਤੇ ਸਵਾਲ ਆ ਰਹੇ ਆਉਣ ਵਾਲੇ ਸਮੇਂ ਲਈ, ਜੂੜਾ ਰੱਖ ਕੇ ਕੀ ਮਿਲਦਾ ਏ, ਸਮਾਗਮ ਕਾਹਤੋਂ ਕਰਾਈ ਦੇ ਆ, ਸੇਵਾ ਕਾਹਤੋਂ, ਕਿੰਤੂ ਕਿੰਤੂ। ਮਹਾਰਾਜ ਕਹਿੰਦੇ ਇਹੋ ਤੇ ਤੈਨੂੰ ਪੁੱਛਿਆ, ਤੂੰ ਕਹਿੰਦਾ ਹੈ ਹੀ ਕੱਖ ਨਹੀਂ, ਹੁਣ ਆਪੇ ਹੀ ਮੰਨ ਗਿਆ। ਕਹਿਣ ਲੱਗੇ ਬਾਬਾ ਦੁੱਧ ਵਿੱਚ ਹੈ ਬਹੁਤ ਕੁਝ ਆ, ਪਰ ਨਜ਼ਰ ਨਹੀਂ ਆਉਂਦਾ। ਆਖੋ ਸਤਨਾਮ। ਗੱਲ ਇੰਨੀ ਕਹਿ, ਮੇਰੇ ਪਿਆਰੇ ਦੇ ਘਰ ਸਭ ਕੁਝ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ। ਤੇ ਫਿਰ ਦੂਜੇ ਤੀਜੇ ਪਾਸੇ ਕਾਹਤੋਂ ਤੁਰੇ ਫਿਰਦੇ ਵੀ? ਸੋਮ ਮੰਗਲ ਬੁੱਧ ਵੀਰ ਦੀਆਂ ਦਿਨ ਦੀਆਂ ਗਿਣਤੀਆਂ ਕਾਹਤੋਂ, ਜਿੰਨੇ ਦਿਨ ਓਨੇ ਬਾਬੇ। ਆਖੋ ਸਤਨਾਮ। ਕਾਹਤੋਂ ਗਏ? ਜਿਹਦੇ ਘਰੋਂ ਆਵਾਜ਼ ਆ ਰਹੀ ਹੈ, ਦਿੰਦਾ ਦੇ ਲੈਂਦੇ, ਦਿੰਦਾ ਦੇ ਲੈਂਦੇ, ਜੁਗਾ ਜੁਗੰਤਰ, ਜੁਗਾ ਜੁਗੰਤਰ। ਇਹਦੇ ਘਰ 'ਚ ਬਹੁਤ ਕੁਝ ਹੈ ਗੁਰਮੁਖੋ, ਪਰ ਛੁਪਿਆ ਕਿੱਥੇ ਹੈ? ਦੁੱਧ 'ਚ ਬਹੁਤ ਕੁਝ ਹੈ, ਪਰ ਉਹਨੂੰ ਜਾਗ ਲਾਉਣੀ ਪੈਣੀ, ਫੇਰ ਨਿਕਲੂਗਾ। ਬਸ ਆਪਣੇ ਆਪ ਨੂੰ ਗੁਰਬਾਣੀ ਦੀ ਜਾਗ ਲਾਓ। ਘੱਟੋ ਘੱਟ ਆਪਣੇ ਬੱਚਿਆਂ ਨੂੰ। ਸ਼ੇਰੇ ਪੰਜਾਬ ਦੀ ਇੱਕ ਘਟਨਾ ਏ, ਜਦੋਂ ਸੇਵਾ ਪੰਥੀ ਮਹਾਂਪੁਰਖ ਕੋ ਗਏ ਨਾ, ਉਹ ਅੰਦਰ ਸਹਿਜ ਪਾਠ ਕਰ ਰਿਹਾ ਸੀ, ਬੜੇ ਆਨੰਦ ਦੇ ਵਿੱਚ ਉਹਦੀ ਸੁਰਤ ਜੁੜੀ, ਚਿਹਰੇ ਤੇ ਨੂਰ। ਕਰਿਓ ਕਿਰਪਾ, ਵਾਹਿਗੁਰੂ ਵਾਹਿ ਉੱਚੀ ਵਾਹ ਪਿਆਰਿਓ, ਭਰੋ ਭੈਣੋ ਝੋਲੀਆਂ ਵੀਰੋ, ਐਦੂ ਅੱਗੇ ਸਮਾਪਤੀ ਆ। ਵਾਹਿਗੁਰੂ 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 ਵਾਹਿਗੁਰੂ। ਖੋਲਿਓ ਆਵਾਜ਼ ਮਾੜੀ। ਵਾਹਿਗੁਰੂ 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 ਵਾਹਿ ਵਾਹਿ ਵਾਹਿਗੁਰੂ। ਆਹਾ ਜੀਓ ਪਿਆਰਿਓ।
ਵਾਹਿਗੁਰੂ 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 ਵਾਹਿਗੁਰੂ। ਵਾਹ, ਸਭ ਤੋਂ ਕੀਮਤੀ ਵਸਤੂ। ਕਰਨ ਬੰਦਗੀ ਵਿਰਲੇ ਬੰਦੇ, ਕਰਨ ਬੰਦਗੀ ਵਿਰਲੇ ਬੰਦੇ, ਕਰਨ ਆਹਾ। ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਦੇਵੋ ਆਪਣਾ ਨਾਮ, ਦੇਵੋ ਆਪਣਾ ਨਾਮ, ਦੇਵੋ। ਕਰਨ ਬੰਦਗੀ ਵਿਰਲੇ ਬੰਦੇ, ਕਰਨ ਬੰਦਗੀ ਵਿਰਲੇ ਬੰਦੇ। ਵਾਹਿਗੁਰੂ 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 ਵਾਹਿਗੁਰੂ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪ੍ਰਭ ਕੈ ਸਿਮਰਨ ਉਧਰੇ ਮੂਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ।
ਵਾਹਿਗੁਰੂ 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 ਵਾਹਿ। ਕਰਨ ਬੰਦਗੀ ਵਿਰਲੇ ਬੰਦੇ, ਕਰਨ ਬੰਦਗੀ ਵਿਰਲੇ ਬੰਦੇ।
ਬੰਦੇ ਕਰਨ ਬੰਦਗੀ ਵਿਰਲੇ।